ਜਗਦੇ ਸਿੰਘ ਕੀ ਗੱਲ ਬਾਤ ਹੈ ਜੀ ਸਰ ਇਹਨਾਂ ਨੇ ਪੰਜ ਬੰਦੇ ਆ ਜੀ ਸ਼ਰਾਬ ਪੀਤੀ ਸੀ ਇਹਨਾਂ ਨੇ ਨਸ਼ਾ ਕੀਤਾ ਸੀ ਤੇ ਆਣ ਕੇ ਪਿੰਡ ਦੇ ਵਿੱਚ ਤੇ ਗੰਦੀਆਂ ਗੱਲਾਂ ਕਰਦੇ ਘਰਾਂ ਦੇ ਲਾਗੇ ਗੰਦੀਆਂ ਗੱਲਾਂ ਕਰਦੇ ਜਦੋਂ ਉਹਨਾਂ ਨੂੰ ਕਿਹਾ ਤੇ ਇਹਨਾਂ ਨੇ ਡਰਾੜ ਕਰਪਾਨਾ ਲੈ ਕੇ ਆਣ ਕੇ ਹੀ ਪੈ ਗਿਆ ਕਿੰਨੂੰ ਕਰਦੇ ਗੱਲਾਂ ਪਤਾ ਨਹੀਂ ਕਿੰਨੂੰ ਕਰਦੇ ਉੱਥੇ ਘਰਾਂ ਦੇ ਲਾਗੇ ਗਾਨ ਕੇ ਕਰਦੇ ਆਹ ਇਹ ਗੱਲ ਹੈ ਕਿੰਨੇ ਆਣੇ ਸੀ ਪੰਜ ਜਾਣੇ ਸੀ ਜੀ ਤਿੰਨ ਫੜ ਲਿਆ ਤੇ ਦੋ ਤੁਰ ਗਏ ਕਿਵੇਂ ਮਿਲ ਕਾਬੂ ਗਿਓ ਕਿਤੇਗੇ ਕਿਵੇਂ ਕਿਤੇਗੇ ਪਿੰਡ ਵਾਲਾ ਪਿੰਡ ਵਾਲੇ ਇਹਨਾਂ ਕੋਈ ਹਥਿਆਰ ਮੜੇ ਜੀ ਦਾਤਰ ਕਿਰਪਨਾ ਲੈ ਕੇ ਗੱਲਾਂ ਕਰਦੇ ਸੀ ਆਣ ਕੇ ਉਸੇ ਮਾਰਨ ਵੀ ਪਏਗੇ ਮਾਰਨ ਵੀ ਪਏ ਜੀ ਠਾਣੇ ਕੀ ਮਿਲਿਆ ਅੰਦਾਜ਼ਾ ਠਾਣੇ ਫੋਨ ਕੀਤਾ ਪੁਲਿਸ ਨੂੰ ਜੀ ਪੁਲਿਸ ਨੂੰ ਆਜੀ ਪੁਲਿਸ ਰਿਕਵਰ ਕਰਕੇ ਪਤਾ ਲੱਗਾ ਕੋਣ ਆ ਮੁੰਡੇ ਜੇ ਫੋਨ ਨੇ ਆਹ ਕੰਦੇ ਜੀ ਰਿਕਵਰ ਕਰਦੇ ਕੋਈ ਪ੍ਰਵਾਸੀ ਵੀ ਹੈਗਾ ਨਾ ਜੀ ਇੱਕ ਆ ਜੀ ਬੈਂਤਗਾਲ ਜਿਹਦਾ ਸਟੂਡੈਂਟ ਆ ਜੀ ਕੀ ਮੰਗ ਕਰਦੇ ਮੰਗੇ ਹੋਏ ਪਿੰਨ ਨੂੰ ਪੁੱਛ ਕੇ ਸੋਣੀ ਚਾਹੀਦੀ ਆ ਵੀ ਆਦੇ ਵਾਸਤੇ ਆਏ ਆ ਪਿੰਡ ਪੰਜ ਦਿਨ ਹੋ ਗਏ ਇਹਨਾਂ ਨੂੰ ਘੁੰਮਦੇ ਜੀ ਪੰਜ ਦਿਨ ਹੋ ਗਏ ਛੱਟ ਬੇਟ ਲਾ ਦੇਣੇ ਗਲਤ ਕਾਰਵਾਈ ਕਰਦੇ ਤਾਂ ਕੌਣ ਜ਼ਿੰਮੇਵਾਰ ਆ ਜੀ ਹਾਂ ਪੰਜ ਦਿਨ ਹੋ ਗਏ ਜੀ ਇਹਨਾਂ ਨੂੰ ਦੱਤ ਲੈ ਕੇ ਘੁੰਮਦੇ ਨੇ ਤੇ ਸ਼ਰਾਬ ਪੀ ਕੇ ਹੂਟਿੰਗ